ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਅੱਜ ਦਾ ਇਹ ਦਿਨ ਤੁਹਾਡੇ ਸਾਰਿਆਂ ਦੇ ਜੀਵਨ ਦੇ ਲਈ ਬਹੁਤ ਹੀ ਖੁਸ਼ੀ ਤੇ ਆਨੰਦ ਦੇ ਨਾਲ ਭਰਿਆ ਹੋਇਆ ਹੋਵੇ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 7 ਅਧਿਆਏ ਉਸ ਦੀ 13 ਤੇ 14 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਭੀੜੇ ਫਾਟਕ ਤੋਂ ਵੜੋ, ਕਿਉਂ ਜੋ ਮੋਕਲਾ ਹੈ ਉਹ ਫਾਟਕ ਅਤੇ ਖੁੱਲ੍ਹਾ ਹੈ ਉਹ ਰਾਹ ਜਿਹੜਾ ਨਾਸ਼ ਨੂੰ ਜਾਂਦਾ ਹੈ, ਔਰ ਬਹੁਤੇ ਹਨ ਜਿਹੜੇ ਉਸ ਤੋਂ ਜਾਂਦੇ ਹਨ। ਅਤੇ ਭੀੜਾ ਹੈ ਉਹ ਫਾਟਕ ਅਤੇ ਸੌੜਾ ਹੈ ਉਹ ਰਾਹ ਜਿਹੜਾ ਜਿਉਣ ਨੂੰ ਜਾਂਦਾ ਹੈ, ਅਤੇ ਜੋ ਉਸ ਨੂੰ ਲੱਭਦੇ ਹਨ ਸੋ ਵਿਰਲੇ ਹਨ। ਮਨੁੱਖ ਦੇ ਜੀਵਨ ਦੀ ਤੁਲਨਾ ਫਾਟਕ ਦੇ ਦੁਆਰਾ ਪ੍ਰਵੇਸ਼ ਕਰਨ ਅਤੇ ਉਸ ਦੇ ਰਾਹ ਉੱਤੇ ਚੱਲਣ ਦੇ ਦੁਆਰਾ ਕੀਤੀ ਗਈ ਹੈ। ਫਾਟਕ ਦੇ ਰਾਹੀਂ ਪ੍ਰਵੇਸ਼ ਕਰਨ ਦਾ ਮਤਲਬ ਹੈ ਕਿ ਇੱਕ ਨਿਰਣਾ ਲੈਣਾ ਅਤੇ ਰਾਹ ਦੇ ਉੱਤੇ ਚੱਲਣ ਦਾ ਅਰਥ ਹੈ ਉਸ ਲਏ ਗਏ ਨਿਰਣੇ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਕਰਨ ਦਾ ਯਤਨ ਕਰਨਾ। ਪ੍ਰਭੂ ਯੀਸ਼ੂ ਮਸੀਹ ਜੀ ਕਹਿੰਦੇ ਹਨ ਕਿ ਭੀੜੇ ਫਾਟਕ ਦੇ ਰਾਹੀਂ ਪ੍ਰਵੇਸ਼ ਕਰੋ, ਕਿਉਂਕਿ ਉਹ ਔਖਾ ਹੈ, ਪਰੰਤੂ ਉਹ ਰਾਹ ਜੀਵਨ ਤੱਕ ਪਹੁੰਚਾਉਂਦਾ ਹੈ, ਪਰੰਤੂ ਥੋੜ੍ਹੇ ਹਨ ਜਿਹੜੇ ਕਿ ਉਸ ਦੇ ਰਾਹੀਂ ਜਾਂਦੇ ਹਨ। ਪਾਪ ਦੇ ਕਾਰਨ ਮਨੁੱਖ ਆਪਣੇ ਸੁਭਾਅ ਨੂੰ ਛੱਡਣਾ ਨਹੀਂ ਚਾਹੁੰਦਾ ਹੈ ਅਤੇ ਹਰ ਇੱਕ ਉਸ ਮੌਕੇ ਨੂੰ ਉਹ ਤੁੱਛ ਸਮਝਦਾ ਹੈ ਅਤੇ ਉਸ ਨੂੰ ਨਜ਼ਰਅੰਦਾਜ਼ ਕਰਦਾ ਹੈ ਜੋ ਉਸ ਨੂੰ ਪਾਪ ਤੋਂ ਦੂਰ ਲੈ ਕੇ ਜਾਂਦਾ ਹੈ, ਕਿਉਂਕਿ ਪਾਪ ਉਸਦੇ ਜੀਵਨ ਦੇ ਵਿੱਚ ਉਸ ਨੂੰ ਆਨੰਦ ਪ੍ਰਦਾਨ ਕਰਦਾ ਹੈ। ਇਹੋ ਜਿਹੇ ਆਨੰਦ ਨੂੰ ਛੱਡਣਾ ਬਹੁਤ ਔਖਾ ਹੈ, ਪਰੰਤੂ ਸਦਾ ਦੀ ਸ਼ਾਂਤੀ ਅਤੇ ਆਨੰਦ ਦੇ ਲਈ ਮਨੁੱਖ ਨੂੰ ਇਹ ਔਖਾ ਨਿਰਣਾ ਲੈਣਾ ਪਵੇਗਾ ਅਤੇ ਉਸ ਦੇ ਉੱਤੇ ਚੱਲਣਾ ਪਵੇਗਾ। ਜਿਸ ਪ੍ਰਭੂ ਯੀਸ਼ੂ ਮਸੀਹ ਜੀ ਨੇ ਸਾਰੇ ਮਨੁੱਖਾਂ ਦੇ ਮੁਕਤੀ ਦੇ ਨਿਮਿਤ ਆਪਣੇ ਆਪ ਨੂੰ ਬਲੀਦਾਨ ਕਰ ਦਿੱਤਾ, ਉਸ ਉੱਤੇ ਵਿਸ਼ਵਾਸ ਕਰਨ ਦਾ ਨਿਰਣਾ ਅੱਜ ਤੁਹਾਨੂੰ ਆਪਣੇ ਜੀਵਨ ਦੇ ਵਿੱਚ ਲੈਣਾ ਪਵੇਗਾ, ਕਿਉਂਕਿ ਜੋ ਕੋਈ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਦੇ ਉੱਤੇ ਵਿਸ਼ਵਾਸ ਰੱਖਦਾ ਹੈ, ਉਹ ਆਪਣੇ ਜੀਵਨ ਦੇ ਵਿੱਚ ਪਾਪਾਂ ਦੀ ਮਾਫੀ ਪ੍ਰਾਪਤ ਕਰਦਾ ਹੈ ਅਤੇ ਪਰਮੇਸ਼ਰ ਦੀ ਸੰਤਾਨ ਬਣ ਜਾਂਦਾ ਹੈ। ਇਸ ਔਖੇ ਨਿਰਣੇ ਨੂੰ ਲੈਣ ਦੇ ਲਈ ਅਤੇ ਉਸ ਭੀੜੇ ਫਾਟਕ ਦੇ ਰਾਹੀਂ ਪ੍ਰਵੇਸ਼ ਕਰਨ ਦੇ ਲਈ ਪਰਮੇਸ਼ਰ ਤੁਹਾਡੀ ਸਹਾਇਤਾ ਕਰੇ। ਧੰਨਵਾਦ।